ਅੱਜ ਬੱਚੇ ਸੀਗੇ ਘਰ ਤੇ ਕਹਿੰਦੇ ਕੁਛ ਵਧੀਆ ਖਾਣਾ, ਪਰ ਗਰਮੀ ਬਹੁਤ ਜ਼ਿਆਦਾ ਸੀ ਤੇ ਕਹਿੰਦੇ ਚਲੋ ਆਪਾਂ ਰਲ ਮਿਲ ਕੇ ਬਣਾਉਣੇ ਆ, ਹੈਲਪ ਕਰਾਂਗੇ। ਤਾਂ ਆਪਾਂ ਬਣਾਇਆ ਜੀ ਬਹੁਤ ਹੀ ਟੇਸਟੀ ਜਿਹਾ ਬਰਗਰ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਉਬਲੇ ਹੋਏ ਆਲੂ ਲੈ ਲਏ ਤੇ ਸੁਖਮ ਨੇ ਕੀਤਾ ਆਲੂਆਂ ਨੂੰ ਮੈਸ਼। ਸਭ ਤੋਂ ਪਹਿਲਾਂ ਆਪਾਂ ਤਿਆਰ ਕਰਾਂਗੇ ਜੀ Burger ਟਿੱਕੀ, ਜਿਹੜੀ ਬਣਾਉਣੀ ਬਿਲਕੁਲ ਆਸਾਨ ਹੈ ਕਿਉਂਕਿ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਵਾਂਗੇ। ਤੇ ਇਹਦੇ ਲਈ ਆਪਾਂ ਆਲੂਆਂ ਨੂੰ ਕਰ ਲਿਆ ਮੈਸ਼ ਤੇ 3-4 ਬ੍ਰੈਡਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਤੇ ਉਹਨਾਂ ਦਾ ਚੂਰਾ ਤਿਆਰ ਕਰ ਲਿਆ, ਉਹ ਵੀ ਵਿੱਚ ਪਾ ਲਿਆ। ਫਿਰ ਆਪਾਂ ਪਾਈ ਦੇਗੀ ਮਿਰਚ, ਨਮਕ, ਥੋੜ੍ਹਾ ਜਿਹਾ ਧਨੀਆ ਪਾਊਡਰ, ਕਾਲੀ ਮਿਰਚ, ਥੋੜ੍ਹਾ ਜਿਹਾ ਮਸਾਲਾ, ਥੋੜ੍ਹਾ ਜਿਹਾ ਆਪਾਂ ਪਾਇਆ ਹਰਾ ਧਨੀਆ ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਪਾਊਡਰ। ਜਿੰਨੀਆਂ ਹੀ ਇਹ ਚੀਜ਼ਾਂ ਤੁਸੀਂ ਪਾਓਗੇ ਟਿੱਕੀ ਨੇ ਓਨੇ ਹੀ ਜ਼ਿਆਦਾ ਸਵਾਦ ਬਣ ਜਾਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲ ਲੈਣਾ ਹੈਗਾ ਤੇ ਇਹਦੇ ਵਿੱਚ ਕੋਈ ਵੀ ਆਲੂ ਦੀ ਜਿਹੜੀ ਗੱਠ ਵਗੈਰਾ ਨਾ ਰਵੇ, ਬਿਲਕੁਲ ਇਹ ਮੈਸ਼ ਹੋ ਜੇ ਚੰਗੀ ਤਰ੍ਹਾਂ ਵਿੱਚ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਵਿੱਚ ਪਾਇਆ ਕਾਲਾ ਨਮਕ, ਕਿਉਂਕਿ ਨਮਕ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ। ਤੇ ਫਿਰ ਇਹਦੀਆਂ ਆਪਾਂ ਹੱਥਾਂ ਦੇ ਨਾਲ ਗੋਲ-ਗੋਲ ਜਿਹੀਆਂ ਟਿੱਕੀਆਂ ਬਣਾ ਕੇ ਇੱਕ ਸਾਈਡ ਤੇ ਰੱਖ ਲਾਂਗੇ। ਜਦੋਂ ਵੀ ਆਪਣਾ ਕੁਛ ਖਾਣ ਨੂੰ ਦਿਲ ਕਰਦਾ ਤੇ ਆਪਾਂ ਬਾਹਰ ਭੱਜਦੇ ਹਾਂ ਤੇ ਬਾਹਰ ਬਰਗਰ ਹੈ ਦੇਖੋ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ। ਸਿੰਪਲ ਰੇਹੜੀ ਤੋਂ ਲੈਂਦੇ ਆ ਤਾਂ 80-90 ਰੁਪਏ ਦਾ ਦਿੰਦੇ ਆ, ਤੇ ਪਰ ਜੇ ਆਪਾਂ ਵਧੀਆ ਬਣਾਉਣੇ ਆ ਕੋਈ ਤਾਂ ਉੱਥੇ 200-250 ਦਾ ਬਰਗਰ ਮਿਲਦਾ ਹੈਗਾ। ਤੇ ਪਰ ਇਹ ਬਹੁਤ ਹੀ ਟੇਸਟੀ ਤੇ ਆਸਾਨ ਤਰੀਕੇ ਨਾਲ ਘਰੇ ਬਣ ਜਾਂਦਾ। ਤੇ ਇਹਦੇ ਲਈ ਆਪਾਂ 2 ਚਮਚ ਲਏ ਜੀ ਮੈਦੇ ਦੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਲਿਆ ਤੇ ਵਧੀਆ ਜਿਹੀ ਇੱਕ ਸਲਰੀ ਬਣਾ ਲਈ। ਤੇ ਉਸ ਤੋਂ ਬਾਅਦ ਆਪਾਂ ਟਿੱਕੀਆਂ ਨੂੰ ਇਹਦੇ ਵਿੱਚ ਡੁਬੋ ਕੇ ਤੇ ਫਿਰ ਉਹਨਾਂ ਦੇ ਉੱਪਰ ਬ੍ਰੈਡ ਕ੍ਰੰਬਸ ਚੰਗੀ ਤਰ੍ਹਾਂ ਲਗਾ ਦਾਂਗੇ ਤੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਲਾਂਗੇ ਤਿਆਰ ਕਰਕੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਕੋਟ ਕਰ ਦੇਣਾ ਹੈਗਾ। ਤੇ ਫਿਰ ਆਪਾਂ ਇੱਕ ਕੜਾਹੀ ਦੇ ਵਿੱਚ ਜੀ ਤੇਲ ਨੂੰ ਗਰਮ ਰੱਖ ਦਾਂਗੇ। ਤੇਲ ਨੂੰ ਤੁਸੀਂ ਫੁੱਲ ਗਰਮ ਕਰ ਲੈਣਾ। ਉਸ ਤੋਂ ਬਾਅਦ ਜਿੰਨੀਆਂ ਟਿੱਕੀਆਂ ਕੜਾਹੀ ਵਿੱਚ ਪੈ ਜਾਣ ਤੁਸੀਂ ਓਨੀਆਂ ਹੀ ਪਾਉਣੀਆਂ, ਇੱਕ ਦੂਜੇ ਦੇ ਉੱਪਰ ਨਾ ਪਾਇਓ। ਤੇ ਉਸ ਤੋਂ ਬਾਅਦ ਇਹ ਬਹੁਤ ਹੀ ਛੇਤੀ ਫਰਾਈ ਹੋਣਗੀਆਂ ਕਿਉਂਕਿ ਇਹਨਾਂ ਦੇ ਵਿੱਚ ਆਪਾਂ ਜ਼ਿਆਦਾ ਚੀਜ਼ਾਂ ਨਹੀਂ ਪਾਈਆਂ ਤੇ ਜ਼ਿਆਦਾ ਇਹਨਾਂ ਦੀ ਉਲਟ ਪਲਟ ਕਰਨ ਦੀ ਵੀ ਜ਼ਰੂਰਤ ਨਹੀਂ। ਇੱਕੋ ਵਾਰੀ ਪਲਟ ਕੇ ਹੀ ਟਿੱਕੀਆਂ ਜਿਹੜੀਆਂ ਹੈਗੀਆਂ ਬਹੁਤ ਹੀ ਟੇਸਟੀ ਤਿਆਰ ਹੋ ਜਾਣਗੀਆਂ। ਜੇ ਜ਼ਿਆਦਾ ਵੀ ਬਣ ਗਿਆ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹ ਬਾਅਦ ਵਿੱਚ ਸੌਸ ਨਾਲ ਐਕਸਟਰਾ ਖਾਧੀਆਂ ਜਾਣਗੀਆਂ। ਟਿੱਕੀਆਂ ਆਪਣੀਆਂ ਜੀ ਗਈਆਂ ਬਣ ਤੇ ਹੁਣ ਆਪਾਂ ਬਰਗਰ ਲਈ ਦੂਸਰਾ ਸਾਰਾ ਸਮਾਨ ਤਿਆਰ ਕਰ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਤੇ ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਤੰਦੂਰੀ ਸੌਸ, ਤੇ ਇਹਦੇ ਲਈ ਆਪਾਂ 2 ਚਮਚ ਲੈ ਲਈ ਮਿਓਨੀਜ਼ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਟੋਮੈਟੋ ਕੈਚਅਪ ਤੇ ਥੋੜੀ ਜਿਹੀ ਤੁਸੀਂ ਵਿੱਚ ਪਾਸਤਾ ਸੌਸ ਪਾ ਲਿਓ। ਇਹਨਾਂ ਨੂੰ ਮਿਲਾ ਕੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ ਕਲਰ ਲਈ, ਤੇ ਫਿਰ ਆਪਾਂ ਥੋੜਾ ਜਿਹਾ ਨਮਕ ਤੇ ਥੋੜਾ ਜਿਹਾ ਧਨੀਆ ਪਾਊਡਰ ਪਾ ਕੇ ਇਹਨਾਂ ਨੂੰ 1 ਮਿੰਟ ਤੱਕ ਲਗਾਤਾਰ ਹੱਥ ਦੇ ਨਾਲ ਮਿਕਸ ਕਰ ਲੈਣਾ ਹੈਗਾ ਤੇ ਇਹਦਾ ਕਲਰ ਵਗੈਰਾ ਬਿਲਕੁਲ ਚੇਂਜ ਹੋ ਜਾਊਗਾ, ਉਸੇ ਤਰ੍ਹਾਂ ਦੀ ਬਣੂਗੀ ਜਿਵੇਂ ਤੁਸੀਂ ਬਾਹਰੋਂ ਵਧੀਆ ਰੈਸਟੋਰੈਂਟ 'ਚ ਬਰਗਰ ਖਾਂਦੇ ਹੋ ਤੇ ਉਹ ਬਰਗਰਾਂ ਦੇ ਉੱਪਰ ਲੱਗੀ ਹੁੰਦੀ ਹੈਗੀ, ਇਹ ਉਹੀ ਸੌਸ ਬਣੂਗੀ, ਬਹੁਤ ਹੀ ਟੇਸਟੀ ਜੀ। ਤੇ ਉਸ ਤੋਂ ਬਾਅਦ ਆਪਾਂ ਕੱਟ ਲਾਂਗੇ ਜੀ। ਇਹਦੇ ਲਈ ਸਮਾਨ ਜਿਹੜਾ ਜਿਹੜਾ ਤੁਸੀਂ ਵਿੱਚ ਪਾਉਣਾ ਉਹ ਕੱਟ ਲਿਓ, ਸੈਲਡ ਦੀ ਤਰ੍ਹਾਂ ਸਾਰਾ ਕੁਝ ਕੱਟ ਲੈਣਾ ਹੈਗਾ, ਟਮਾਟਰ, ਪਿਆਜ਼, ਖੀਰਾ। ਤੇ ਜੇ ਤੁਸੀਂ ਪਨੀਰ ਦੇ ਸ਼ੌਕੀਨ ਹੋ ਤਾਂ ਪਨੀਰ ਦੇ ਵੀ 2 ਪੀਸ ਪਾ ਲਿਓ, ਤੇ ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਫਿਰ ਤਵੇ ਦੇ ਉੱਪਰ ਆਪਾਂ ਲਗਾਵਾਂਗੇ ਜੀ ਥੋੜਾ ਜਿਹਾ ਬਟਰ, ਇਹ ਜ਼ਰੂਰ ਲਗਾਇਓ, ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ। ਤੇ ਫਿਰ ਆਪਾਂ ਬਰਗਰ ਨੂੰ ਇਹਦੇ ਉੱਪਰ ਹਲਕਾ ਜਿਹਾ ਰੱਖ ਕੇ ਸੇਕ ਲਾਂਗੇ ਤੇ ਇਹ ਬਹੁਤ ਛੇਤੀ ਦੇ ਵਿੱਚ ਤਿਆਰ ਹੋ ਜਾਣਗੇ, ਜ਼ਿਆਦਾ ਸਮਾਂ ਇਹਨਾਂ ਤੇ ਨਹੀਂ ਲੱਗਦਾ ਕਿਉਂਕਿ ਤਵੇ ਨੂੰ ਤੁਸੀਂ ਫੁੱਲ ਗਰਮ ਰੱਖਿਓ। ਕਈ ਵਾਰੀ ਬੱਚਿਆਂ ਦੀ ਬਰਥਡੇ ਪਾਰਟੀ ਵਗੈਰਾ ਹੁੰਦੀ ਹੈ ਜਾਂ ਸਕੂਲ ਵਿੱਚ ਬੱਚੇ ਕਹਿ ਦਿੰਦੇ ਅਸੀਂ ਟਿਪ ਦੇਣੀ ਹੈ, ਤਾਂ ਇਹ ਚੀਜ਼ਾਂ ਬੜੀ ਆਸਾਨੀ ਨਾਲ ਤੇ ਬਹੁਤ ਸਸਤੇ ਵਿੱਚ ਘਰੇ ਤਿਆਰ ਹੋ ਜਾਂਦੀਆਂ। ਤੇ ਆਪਾਂ ਹੁਣ ਬਰਗਰ ਨੂੰ ਖਾਣ ਲਈ ਤਿਆਰ ਕਰਾਂਗੇ। ਇਹਦੇ ਉੱਪਰ ਲਗਾਈ ਆਪਾਂ ਪਹਿਲਾਂ ਤੰਦੂਰੀ ਸੌਸ, ਫਿਰ ਆਪਾਂ 2 ਪਿਆਜ਼ ਰੱਖੇ, ਫਿਰ ਆਪਾਂ ਗ੍ਰੀਨ ਸੌਸ ਵੀ ਇਹਦੇ ਵਿੱਚ ਯੂਜ਼ ਕੀਤੀ ਹੈ। ਇਹ ਤੁਸੀਂ ਘਰੇ ਬਣਾ ਲਿਓ, ਸਿੰਪਲ ਹਰੀ ਮਿਰਚ, ਧਨੀਆ, ਥੋੜਾ ਜਿਹਾ ਜੀਰਾ ਪਾਊਡਰ ਤੇ ਨਮਕ ਪਾ ਕੇ ਇਹ ਚੀਜ਼ਾਂ ਨਾਲ ਇਹ ਬਣ ਜੂਗੀ। ਥੋੜੀ ਜਿਹੀ ਇਹਦੇ ਵਿੱਚ ਤੁਸੀਂ ਦਹੀਂ ਮਿਕਸ ਕਰ ਲਿਓ, ਆਪਾਂ ਬਹੁਤ ਸਾਰੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈਗਾ। ਉਸ ਤੋਂ ਬਾਅਦ ਇਹਦੇ ਉੱਪਰ ਰੱਖ ਦਾਂਗੇ ਜੀ ਆਪਾਂ ਟਿੱਕੀ, ਤੇ ਇੱਕ ਰੱਖਾਂਗੇ ਟੋਮੈਟੋ, ਤੇ ਜਿੰਨੇ ਖੀਰੇ ਤੁਸੀਂ ਖਾਣੇ ਆ ਇਹਦੇ ਉੱਪਰ ਰੱਖ ਲਿਓ। ਘਰ ਦੇ ਵਿੱਚ ਜਿਹੜਾ ਬਰਗਰ ਹੈ ਤਿਆਰ ਕਰਨ ਦਾ ਇਹੀ ਫਾਇਦਾ, ਜਿਹੜੀਆਂ ਚੀਜ਼ਾਂ ਤੁਹਾਨੂੰ ਟੇਸਟੀ ਲੱਗਦੀਆਂ ਉਹੀ ਵਿੱਚ ਪਾਇਓ, ਤੇ ਸੌਸ ਜਿੰਨੀ ਤਿੱਖੀ ਤੁਹਾਨੂੰ ਪਸੰਦ ਹੈ ਓਨੀ ਤੁਸੀਂ ਲੈ ਸਕਦੇ ਹੋ। ਇੱਕ ਹਿੱਸੇ ਦੇ ਉੱਪਰ ਆਪਾਂ ਗ੍ਰੀਨ ਸੌਸ ਲਗਾਈ ਹੈ, ਤੇ ਫਿਰ ਇਹਦੇ ਵਿੱਚ ਤੁਸੀਂ 2 ਟੁੱਥਪਿਕ ਪਾ ਕੇ ਤੇ ਇਹਨੂੰ ਬੰਦ ਕਰ ਸਕਦੇ ਹੋ ਚੰਗੀ ਤਰ੍ਹਾਂ, ਤਾਂ ਕਿ ਇਹ ਅਲੱਗ ਨਾ ਹੋਵੇ ਬਿਲਕੁਲ ਵੀ। ਜਦੋਂ ਕਿਸੇ ਨੇ ਖਾਣਾ ਤਾਂ ਉਹ ਆਪਣੇ ਆਪ ਹੀ ਕੱਢ ਲੂਗਾ। ਤੇ ਇਸੇ ਤਰੀਕੇ ਨਾਲ ਆਪਾਂ ਦੂਸਰੇ ਬਰਗਰ ਵੀ ਤਿਆਰ ਕਰ ਲਏ, ਪਰ ਸਭ ਦੀ ਪਸੰਦ ਦੇ, ਕਿਸੇ ਨੇ ਪਨੀਰ ਖਾਣਾ ਸੀ, ਕਿਸੇ ਨੇ ਨਹੀਂ ਖਾਣਾ ਸੀ, ਕਿਸੇ ਨੇ ਪਿਆਜ਼ ਨਹੀਂ ਖਾਣਾ ਸੀ, ਤੇ ਆਪਾਂ ਬਹੁਤ ਹੀ ਵਧੀਆ ਆਸਾਨੀ ਨਾਲ ਇਹ ਸਾਰੇ ਤਿਆਰ ਕਰਕੇ ਰੱਖ ਲਏ ਤੇ ਸਭ ਨੂੰ ਬਹੁਤ ਜ਼ਿਆਦਾ ਟੇਸਟੀ ਲੱਗੇ ਤੇ ਬਹੁਤ ਹੀ ਜ਼ਿਆਦਾ ਇਹ ਸਸਤੇ ਪੈਂਦੇ ਆ। ਇੱਕ ਪੈਕਟ ਦੇ ਵਿੱਚ 4 ਬਰਗਰ ਆਉਂਦੇ ਹੈਗੇ ਤੇ 35-40 ਰੁਪਏ ਦਾ ਇਹ ਪੈਕਟ ਆਉਂਦਾ ਹੈਗਾ ਤੇ ਸਮਾਨ ਬਾਕੀ ਘਰੋਂ ਹੀ ਆਪਾਂ ਸਾਰਾ ਤਿਆਰ ਕਰਕੇ ਤੇ ਉਹਦੇ ਵਿੱਚ ਪਾ ਲਿਆ, ਪਰ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਵਧੀਆ ਵੀ ਬਣਦੇ ਆ। ਪੈਸਿਆਂ ਦੀ ਗੱਲ ਤਾਂ ਇੱਕ ਸਾਈਡ ਤੇ ਰਹੀ, ਪਰ ਘਰ ਦੀ ਚੀਜ਼ ਦਾ ਫਿਰ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿਸ ਤਰੀਕੇ ਦੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ, ਕਿਉਂਕਿ ਬੱਚੇ ਇਹੋ ਜਿਹੀਆਂ ਚੀਜ਼ਾਂ ਖਾ ਕੇ ਹੀ ਜ਼ਿਆਦਾ ਖੁਸ਼ ਰਹਿੰਦੇ ਨੇ। ਤੇ ਤੁਸੀਂ ਵੀ ਇਹ ਬਰਗਰ ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਦੇਖਿਓ ਜ਼ਰੂਰ, ਬਹੁਤ ਟੇਸਟੀ ਬਣਦਾ ਹੈਗਾ ਤੇ ਬੱਚੇ ਵੀ ਖੁਸ਼ ਹੋ ਜਾਣਗੇ ਤੇ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਬਾਕੀ ਜਿਹੜਾ ਬਣਾਉਣ ਦਾ ਸਮਾਂ ਉਹ ਜ਼ਿਆਦਾ ਨਹੀਂ ਲੱਗਦਾ, 20 ਮਿੰਟਾਂ ਦੇ ਵਿੱਚ ਲਗਭਗ ਇਹ ਸਾਰੇ ਤਿਆਰ ਹੋ ਜਾਂਦੇ ਆ, ਕਿਉਂਕਿ ਤੁਸੀਂ ਇਕੱਲੀਆਂ ਟਿੱਕੀਆਂ ਹੀ ਬਣਾਉਣੀਆਂ ਹੁੰਦੀਆਂ, ਬਾਕੀ ਸਮਾਨ ਤਾਂ ਸਾਰੇ ਬੱਚੇ ਵੀ ਤਿਆਰ ਕਰ ਲੈਂਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।